ਤੇ ਬੈਠੇ ਵਿਦਵਾਨੋ ਅਤੇ ਸਾਹਮਣੇ ਬੈਠੇ ਵਿਦਵਾਨੋ, ਪਿਆਰੇ ਵਿਦਿਆਰਥੀਓ, ਮੇਰੇ ਇੱਕ ਵਿਦਿਆਰਥੀ ਨੇ ਮੈਨੂੰ ਇੱਕ ਵਾਰੀ ਕਿਹਾ ਕਿ ਮੇਰਾ ਬੜਾ ਜੀ ਕਰਦਾ ਮੈਂ ਪ੍ਰਧਾਨ ਮੰਤਰੀ ਬਣ ਜਾ। ਮੈਂ ਕਿਹਾ ਵੀ ਇਹ ਤਾਂ ਸਭ ਦਾ ਹੀ ਕਰਦਾ ਹੋਣਾ, ਤੇਰਾ ਕਿਉਂ ਕਰਦਾ? ਕਹਿੰਦਾ ਮੇਰਾ ਇਸ ਲਈ ਕਰਦਾ ਕਿ ਮੈਂ ਅਵਾਰਡ ਦੇ ਰਿਹਾ ਹੋਵਾਂ ਤੇ ਤੁਸੀਂ ਲੈ ਰਹੇ ਹੋ। ਸੋ ਮੇਰੇ ਜਿਹੜੇ ਵਿਦਿਆਰਥੀ ਮੈਨੂੰ ਅੱਜ ਇਸ ਲਈ ਜ਼ਬਰਦਸਤੀ ਇੰਨੀ ਦੇਰ ਬਿਠਾ ਕੇ ਰੱਖਿਆ ਕਿ ਅਸੀਂ ਦੱਸ ਸਕੀਏ ਕਿ ਮੈਡਮ ਤੁਸੀਂ ਕੀ ਸਮਝਦੇ ਹੋ ਆਪਣੇ ਆਪ ਨੂੰ। ਦੇਖੋ, ਅਸੀਂ ਇੰਟਰਨੈਸ਼ਨਲ ਫੇਮ ਦੇ ਬੰਦੇ ਬਣੇ ਫਿਰਦੇ ਹਾਂ। ਇਹਨਾਂ ਨੇ ਪਹਿਲਾਂ ਮੈਨੂੰ ਕੋਈ ਕਿਤਾਬ ਇਹਨਾਂ ਵਿੱਚੋਂ ਨਹੀਂ ਦਿੱਤੀ ਤਾਂ ਜੋ ਮੈਡਮ ਪੜ੍ਹ ਕੇ ਨਾ ਆ ਜਾਣ, ਕੁਛ ਉਹਨਾਂ ਗੱਲ ਨਾ ਕਰ ਦੇਣ, ਪਰ ਫਿਰ ਵੀ ਮੈਂ ਬੜੀ ਖੁਸ਼ ਮਹਿਸੂਸ ਕਰਦੀ ਹਾਂ ਤੇ ਮੈਨੂੰ ਆਪਣੇ ਹੀ ਐਕਸਟੈਂਸ਼ਨ ਲੱਗਦੇ ਨੇ ਇਹ, ਜਿੱਥੇ ਕਿਤੇ ਵੀ ਬੈਠੇ ਨੇ। ਮੈਂ ਕੈਨੇਡਾ ਗਈ, ਉੱਥੇ 20-20 ਸਾਲ ਤੋਂ ਰਹਿੰਦੇ ਨਵਤੇਜ ਭਾਰਤੀ, ਅਮਰਜੀਤ ਵਗੈਰਾ। ਜਦ ਮੇਰੀ ਫਰੈਂਡ ਦੇ ਘਰ ਮਿਲਣ ਆਏ, ਜਦ ਇਹਨਾਂ ਨੇ ਮੱਥਾ ਟੇਕਿਆ, ਉਹ ਬੜੀ ਹੈਰਾਨ ਹੋਈ, ਕਹਿੰਦੀ ਇਹ ਅਜੇ ਵੀ ਦੇਸੀ ਹੋਈ ਨੇ। ਮੈਂ ਕਿਹਾ ਇਹੀ ਤੇ ਸਾਡੀ ਕਮਾਈ ਹੈ, ਇਹੀ ਤਾਂ ਸਾਡੀ ਕਲਚਰ ਹੈ। ਹੁਣ ਇੱਕ ਪੱਛਮੀ ਦੁਨੀਆ ਵਿੱਚ ਰਹਿ ਕੇ, ਮਟੀਰੀਅਲਿਸਟ ਵਰਲਡ 'ਚ ਜਾ ਕੇ ਵੀ ਇਹਨਾਂ ਨੇ ਆਪਣਾ ਵਿਰਸਾ, ਜਿਹੜਾ ਭਾਰਤੀ ਸੰਸਕ੍ਰਿਤੀ ਹੈ ਜਾਂ ਜਿਹੜਾ ਇੱਥੋਂ ਦਾ ਫਿਲਾਸਫੀਕਲ ਤੇ ਸਪਿਰਚੁਅਲ ਪਿਛੋਕੜ ਹੈ, ਉਸ ਨੂੰ ਭੁਲਾਇਆ ਨਹੀਂ। ਕੋਈ ਬੀਜ ਕਿਤੇ ਪਿਆ ਰਹਿ ਗਿਆ। ਹਾਇਕੂ ਤਾਂ ਇੱਕ ਬਹਾਨਾ ਹੈ। ਹਾਇਕੂ ਜਾਪਾਨ ਵਿੱਚ ਅਸਲ ਵਿੱਚ ਇਹ ਇੱਕ ਸਿੰਬੋਲਿਕ ਪ੍ਰਗਟਾ ਹੈਗਾ ਸਪਿਰਚੁਅਲ ਤੇ ਫਿਲਾਸਫੀਕਲ ਉੱਚੇ ਗਿਆਨ ਧਿਆਨ ਦਾ। ਜਿੰਨਾ ਕੁ ਸਾਨੂੰ ਸਮਝ ਆਉਂਦਾ ਅਸੀਂ ਉਸ ਨੂੰ ਲੈ ਲੈਂਦੇ ਹਾਂ। ਮਤਲਬ ਜਿੰਨੇ ਕਿ ਮੈਨੂੰ ਲੱਗਿਆ ਉਹ ਇਹੀ ਹੈ ਕਿ ਜਿਵੇਂ ਪਿਕਾਸੋ ਨੂੰ ਦਾ ਕਿਸੇ ਨੇ ਚਿੱਤਰ ਦੇਖਿਆ, ਪਹਿਲਾਂ ਵੀ ਮੈਂ ਸਟੂਡੈਂਟ ਨੂੰ ਦੱਸਦੀ ਹੁੰਦੀ ਸੀ ਇਹਨਾਂ ਦੇ ਵੇਲਿਆਂ 'ਚ ਕਿ ਉਸਨੇ ਇੱਕ ਡੰਡੀ ਖਿੱਚੀ, ਇੱਕ ਪੱਤਾ ਜਿਹਾ ਲਾਇਆ, ਉੱਤੇ ਫੁੱਲ ਬਣਾਤਾ, ਹੇਠਾਂ ਲਿਖਤਾ ਮਾਈ ਵਾਈਫ। ਲੋਕੀ ਕਹਿਣ ਲੱਗੇ ਵੀ ਇਹ ਕੀ ਗੱਲ ਬਣੀ, ਨਾ ਔਰਤ ਦੀ ਸ਼ਕਲ ਹੈ ਨਾ ਪਹਿਚਾਣ ਹੈ। ਉਸਨੇ ਦੱਸਿਆ ਕਿ ਮੇਰੀ ਵਾਈਫ ਜਿਹੜੀ ਹੈ ਉਸ ਨੂੰ ਦੇਖ ਕੇ ਮੇਰੇ ਮਨ 'ਚ ਜੋ ਇੰਪ੍ਰੈਸ਼ਨ ਪੈਂਦਾ ਉਸ ਇੰਪ੍ਰੈਸ਼ਨ ਦਾ ਚਿੱਤਰ ਹੈ ਇਹ।
ਹਾਇਕੂ ਜਿਹੜਾ ਹੈ, ਉਹ ਜੋ ਚੀਜ਼ ਦੇਖ ਕੇ, ਤੁਹਾਡੇ ਚੀਜ਼ ਦੇਖ ਕੇ, ਰੁੱਤ ਦੇਖ ਕੇ ਜਾਂ ਜੋ ਵੀ ਕੁਝ ਸਾਹਮਣੇ ਤੁਹਾਨੂੰ ਦਿਸਦਾ, ਉਸ ਨੂੰ ਦੇਖ ਕੇ ਤੁਹਾਡੇ ਮਨ 'ਚ ਜੋ ਇੰਪ੍ਰੈਸ਼ਨ ਪੈਂਦਾ, ਉਸ ਇੰਪ੍ਰੈਸ਼ਨ ਨੂੰ ਫਿਲੋਸੋਫੀਕਲੀ ਜਾਂ ਤੁਸੀਂ ਕਹਿ ਲਓ ਸਪਿਰਚੁਅਲੀ ਪ੍ਰਗਟਾਉਣ ਦਾ ਇੱਕ ਸਾਧਨ ਹੈ। ਇਹਨਾਂ ਨੇ ਬੜੀ ਵੱਡੀ ਚੀਜ਼ ਨੂੰ ਹੱਥ ਪਾਇਆ। ਇਸ ਵਾਸਤੇ ਸਿਰਫ ਇਹ ਲਾਈਨਾਂ ਜੋੜ ਲੈਣੀਆਂ ਕਾਫੀ ਨਹੀਂ ਹੈਗੀਆਂ, ਪਰ ਜਿਸ ਰਾਹ ਤੇ ਤੁਰੇ ਨੇ, ਇਹ ਇੱਕ ਬੜੇ ਗਿਆਨ ਧਿਆਨ ਵਾਲਾ ਤੇ ਇੱਕ ਟ੍ਰੈਡੀਸ਼ਨ ਜਿਹੜੀ ਤੁਰੀ ਆ ਰਹੀ ਹੈ, ਉੱਥੋਂ ਤੱਕ ਪਹੁੰਚਣ ਲਈ ਇਹ ਠੀਕ ਹੈ। Punjabi ਸੁਭਾਅ ਉਸ ਵਿੱਚ ਰਲ ਜਾਂਦਾ, ਆਪਣੇ ਅਨੁਸਾਰ ਹਰ ਇੱਕ ਚੀਜ਼ ਨੂੰ ਢਾਲ ਲੈਂਦਾ, ਉਹ ਵੀ ਹੁੰਦਾ ਰਹੇਗਾ। ਪਰ ਅਸੀਂ ਜਿਸ ਚੀਜ਼ ਨੂੰ ਭੁੱਲਦੇ ਜਾ ਰਹੇ ਹਾਂ ਪੱਛਮ ਦੇ ਅਸਰ ਹੇਠਾਂ, ਇੱਥੇ ਵੀ ਭੁੱਲਦੇ ਜਾ ਰਹੇ ਹਾਂ ਕਿ ਅਸੀਂ ਦੂਜਿਆਂ ਦਾ ਹਾਲ ਪੁੱਛਦੇ ਰਹਿੰਦੇ ਹਾਂ, ਅਸੀਂ ਆਪਣੇ ਆਪ ਦਾ ਹਾਲ ਨਹੀਂ ਕਦੇ ਪੁੱਛਿਆ। ਅਸੀਂ ਦੂਜਿਆਂ ਕੋਲ ਬੈਠੇ ਰਹਿੰਦੇ ਹਾਂ, ਆਪਣੇ ਆਪ ਦੇ ਕੋਲ ਕਦੇ ਨਹੀਂ ਬੈਠਦੇ। ਜਿਹੜੀ ਮੈਡੀਟੇਸ਼ਨ ਦੇ ਵਿੱਚੋਂ ਲੰਘ ਕੇ ਅਸੀਂ ਵੱਡੇ ਪ੍ਰਸ਼ਨ ਸਾਡੀ ਫਿਲਾਸਫੀ ਪੁੱਛਦੀ ਸੀ ਕਿ ਮੈਂ ਕੌਣ ਹਾਂ, ਇਹ ਸੰਸਾਰ ਕੀ ਹੈ, ਮੇਰਾ ਇਸ ਨਾਲ ਰਿਸ਼ਤਾ ਕੀ ਹੈ, ਸਦੀਆਂ ਤੋਂ ਜਿਹੜੇ ਤੁਰਦੇ ਆ ਰਹੇ ਸੀ, ਜਿਹੜੇ ਬੁੱਧ ਨੇ ਵੀ ਫੇਸ ਕੀਤੇ, ਜਿਹੜੇ ਜੈਨਿਜ਼ਮ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਨੇ ਵੀ ਸੁਲਝਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਹੀ ਪ੍ਰਸ਼ਨਾਂ ਨੂੰ ਲੈ ਕੇ ਇਹ ਹਾਇਕੂ ਤੁਰਦਾ। ਇਹ ਇੰਨਾ ਅਸੀਂ ਇਸ ਨੂੰ ਸੌਖੀ ਜਾਂ ਆਮ ਚੀਜ਼ ਨਹੀਂ ਸਮਝਦੇ। ਇਹ ਠੀਕ ਹੈ, ਦਰਬਾਰੇ ਨੂੰ ਮੈਂ ਕਹਿੰਦੀ ਹੁੰਦੀ ਸੀ, ਸੁਣਾ ਭਾਈ ਬੱਕਰੀਆਂ ਵਾਲਿਆ, ਵੀ ਤੇਰਾ ਪੜ੍ਹਨ ਲਿਖਣ ਨਾਲ ਕੀ ਤਅੱਲੁਕ, ਤੂੰ ਤਾਂ ਬੱਕਰੀਆਂ ਚਾਰਿਆ ਕਰ। ਇਸ ਤਰ੍ਹਾਂ ਇਹਨਾਂ ਨੂੰ ਮੈਂ ਕਹਿੰਦੀ, ਕਿਸੇ ਨੂੰ ਖੋਟਾ ਵੈਸਾ ਕਹਿੰਦੀ ਸੀ, ਪਰ ਜਦ ਮੈਂ ਦੇਖਦੀ ਹਾਂ ਕਿ ਕਿੱਡੇ ਸੰਜੀਦਾ ਰਾਹ ਤੇ ਤੁਰ ਪਏ ਨੇ, ਕਿੱਡੀਆਂ ਵਧੀਆ ਗੱਲਾਂ ਕਰਨ ਲੱਗ ਪਏ ਨੇ, ਪੱਛਮ ਵਿੱਚ ਰਹਿ ਕੇ ਵੀ ਆਪਣੇ ਅੰਦਰਲਾ ਜਿਹੜਾ ਬੀਜ ਹੈ ਉਸ ਨੂੰ ਮਰਨ ਨਹੀਂ ਦਿੱਤਾ, ਸਗੋਂ ਉਸ ਨੂੰ ਬੂਟਾ ਬਣਾ ਰਹੇ ਨੇ। ਇਹ ਮੇਰੇ ਲਈ ਬਹੁਤ ਮਾਣ ਦੀ ਤੇ ਖੁਸ਼ੀ ਦੀ ਗੱਲ ਹੈ। ਮੈਂ ਧੰਨਵਾਦੀ ਹਾਂ ਕਿ ਇਹਨਾਂ ਨੇ ਮੈਨੂੰ ਇੱਥੇ ਜ਼ਬਰਦਸਤੀ ਬਿਠਾ ਕੇ ਇਹ ਸਾਰਾ ਕੁਝ ਸੁਣਾਇਆ ਤੇ ਦੱਸਿਆ ਕਿ ਮੈਡਮ ਦੇਖੋ, ਹੁਣ ਅਸੀਂ ਵੀ ਕੁਝ ਸ਼ੈ ਬਣ ਗਏ ਹਾਂ। ਧੰਨਵਾਦ।